ਸਿੱਖ ਪੰਥ ਦੀ ਸ਼ਖਸੀਅਤ ਪਦਮ ਭੂਸ਼ਣ sardar ਤਿਰਲੋਚਨ ਸਿੰਘ ਮੇਰੇ ਨਾਲ ਹੈ। ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ, ਦੇਸ਼ ਭਰ ਦੇ ਵਿੱਚ ਸਾਡਾ ਇੱਕ ਵੀ ਸਿੱਖ ਮੈਂਬਰ ਪਾਰਲੀਮੈਂਟ ਦੀ ਚੋਣ ਨਹੀਂ ਲੜ ਰਿਹਾ?
ਦੇਖੋ ਬੇਟਾ ਜੀ, ਤੁਸੀਂ ਬੜੇ ਵੱਡੇ ਵਿਦਵਾਨ ਹੋ, ਵੱਡੇ ਜਰਨਲਿਸਟ ਹੋ, ਰੋਜ਼ ਚੰਗੀਆਂ ਚੰਗੀਆਂ ਖਬਰਾਂ ਲੋਕਾਂ ਨੂੰ ਪਹੁੰਚਾਉਂਦੇ ਹੋ ਦੇਸ਼ ਵਿਦੇਸ਼ਾਂ 'ਚ। ਇੱਕ ਗੱਲ ਸਿੱਖਾਂ ਨੂੰ ਸਮਝਣੀ ਚਾਹੀਦੀ ਹੈ ਕਿ ਬਾਵਨ 'ਚ ਭਾਰਤ ਆਜ਼ਾਦ ਹੋਇਆ ਤੇ ਪਹਿਲੀ ਇਲੈਕਸ਼ਨ ਹੋਈ, ਤੇ ਪਹਿਲੀ ਇਲੈਕਸ਼ਨ 'ਚ ਮੱਧਿਆ ਪ੍ਰਦੇਸ਼ ਭਾਰਤ 'ਚੋਂ ਸਿੱਖ ਇਲੈਕਟ ਹੋ ਕੇ ਆਇਆ, ਕਸ਼ਮੀਰ 'ਚੋਂ ਬੁੱਧ ਸਿੰਘ ਇਲੈਕਟ ਹੋ ਕੇ ਆਇਆ। ਤੇ ਜਦ ਦੀਆਂ ਜਿੰਨੀਆਂ ਇਲੈਕਸ਼ਨਾਂ ਹੋਈਆਂ, ਹਰ ਪਾਰਲੀਮੈਂਟ ਕੋਈ ਨਾ ਕੋਈ ਸਿੱਖ ਪਾਰਲੀਮੈਂਟ ਅਸੈਂਬਲੀਆਂ 'ਚ ਬੜੇ। ਦੇਖੋ, ਗਿਆਨ ਸਿੰਘ ਸੋਹਣਪਾਲ ਬੰਗਾਲ ਰਿਹਾ, ਅਮਰ ਸਿੰਘ ਜਿੱਥੇ ਐਮਪੀ ਬਣਿਆ ਸੀ ਪਹਿਲਾਂ। ਸੋ ਕਿੰਨੇ ਸਿੱਖ ਯੂਪੀ, ਮੈਂ ਤਾਂ ਗਿਆਨ ਗਿਆਨੀ ਜੀ ਸੀਐਮ ਸੀਗੇ, ਅਸੀਂ ਯੂਪੀ ਗਏ, ਉੱਥੇ ਚਰਨ ਸਿੰਘ ਵਜ਼ੀਰ ਬਣਾਇਆ, ਸ਼ਹੀਦ ਭਗਤ ਸਿੰਘ ਦਾ ਭਰਾ ਕੁਲਤਾਰ ਸਿੰਘ ਵਜ਼ੀਰ ਬਣਾਇਆ, ਗਿਆਨੀ ਜੀ ਨੇ ਉੜੀਸਾ 'ਚ ਸਿੱਖ ਐਮਐਲਏ ਬਣਾਏ। ਮੇਰਾ ਮਤਲਬ ਗੱਲ ਇੱਕ ਸਮਝੀਏ ਕਿ ਅੱਜ ਜੋ ਕੀ ਹਾਲਤ ਹੋਈ ਹੈ ਸਾਡੀ, ਕਿ ਅੱਜ ਜਿੰਨੇ ਇੰਡੀਆ ਦੀ ਇਲੈਕਸ਼ਨ ਦੇ ਰਿਜ਼ਲਟ ਟਿਕਟ ਅਨਾਉਂਸ ਹੋਏ ਹੈ, ਨਾ ਰੂਲਿੰਗ ਪਾਰਟੀ ਨੇ ਨਾ ਕਿਸੇ ਆਪੋਜੀਸ਼ਨ ਨੇ, ਸਾਰੇ ਇੰਡੀਆ 'ਚ ਪੰਜਾਬੋਂ ਬਾਹਰ ਕੋਈ ਸਿੱਖ ਉਮੀਦਵਾਰ ਨਹੀਂ।
ਹੂੰ
ਇਹ ਹੈ ਸਾਡੀ ਹੋਂਦ ਜਾਂ ਸਾਡੀ ਆਪਣੀ ਸਿਆਣਪ ਕਿ ਸਾਨੂੰ ਕੀ ਮਿਲਿਆ। ਕੈਨੇਡਾ 'ਚ ਅਸੀਂ ਵੀਹ ਐਮਪੀ ਬਣ ਗਏ, ਲੰਡਨ 'ਚ ਦੋ ਪਾਰਲੀਮੈਂਟ ਹੇਠਾਂ ਉੱਪਰ ਚਾਰ, ਮਲੇਸ਼ੀਆ 'ਚ ਅਸੀਂ ਜਿੱਤ ਰਹੇ ਹਾਂ।
ਜੀ।
ਕਮਾਲ ਦੇ ਆ, ਸਿੰਗਾਪੁਰ ਦਾ ਆਪੋਜੀਸ਼ਨ ਲੀਡਰ ਸਿੱਖ ਹੈ।
ਜੀ।
ਸੋ ਮੈਂ ਇਹ ਹੈਰਾਨ ਆ ਬਈ ਅਸੀਂ ਅਸੀਂ ਕੀਨੀਆ, ਯੁਗੰਡਾ ਉੱਥੇ ਵੀ ਪਹੁੰਚ ਗਏ।
ਔਰ ਉਹਦਾ ਪੁਲਿਸ ਦਾ ਅਫਸਰ ਵੀ। ਹੂੰ
ਅਸੀਂ ਬ੍ਰਿਟਿਸ਼ ਗਿਆਨਾ 'ਚ ਲਛਮਣ ਸਿੰਘ ਪਹਿਲਾ ਵਜ਼ੀਰ ਬਣਿਆ, ਇੰਡੀਆ 'ਚ ਨਹੀਂ ਬਣ ਸਕਦੇ, ਕਿਉਂ? ਇਸ ਕਰਕੇ ਇਹ ਗੱਲ ਸਮਝੀਏ ਕਿ ਸਿੱਖਾਂ ਦੀ ਨੁਮਾਇੰਦਾ ਅਕਾਲੀ ਦਲ ਹੈ।
ਹਾਂਜੀ।
ਸਾਰੀ ਦੁਨੀਆ ਮੰਨਦੀ ਹੈ ਵੀ ਅਕਾਲੀ ਦਲ ਸਿੱਖਾਂ ਦਾ ਹੈ।
ਜੀ।
ਉਹ ਹੀ ਫੈਸਲਾ ਕਰਦੇ ਨੇ। ਉਹਨਾਂ ਨੇ ਆਪਣੇ ਹੁੰਦਿਆਂ ਪੰਜਾਬੋਂ ਬਾਹਰ ਸਿੱਖ ਲੀਡਰਸ਼ਿਪ ਡਿਵੈਲਪ ਨਹੀਂ ਹੋਣ ਦਿੱਤੀ।
ਹੂੰ ਜ਼ਿੰਮੇਵਾਰ ਅਸੀਂ ਆਪ ਹੈ।
ਜ਼ਿੰਮੇਵਾਰ ਅਸੀਂ ਲੀਡਰ ਹਾਂ ਕਿ ਉਹਨਾਂ ਨੇ ਇਨਕਰੇਜ ਨਹੀਂ ਕੀਤਾ ਕਿ ਬੰਬਈ ਦਾ ਸਿੱਖ, ਦੇਖੋ ਬੰਬਈ 'ਚ ਸਿੱਖ ਮੇਅਰ ਬਣਿਆ ਬੇਦੀ ਉੱਨੀ ਸੌ ਪਚਾਸੀ 'ਚ, ਜੌਹਰ ਸਾਹਿਬ ਬਣੇ ਮੇਅਰ ਨਾਗਪੁਰ, ਸਾਰਿੰਦਰ ਸਿੰਘ ਬਣਿਆ ਕਾਨਪੁਰ, ਫਿਰ ਮਹਿੰਦਰ ਸਿੰਘ ਬਣਿਆ ਕਾਨਪੁਰ।
ਜੀ। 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 ਜੀ।
ਸਿੱਖ ਆਪਣੇ ਜ਼ੋਰ ਨਾਲ ਬਣਦੇ ਰਹੇ, ਪਰ ਅਕਾਲੀ ਦਲ ਨੇ ਕਦੇ ਇਨਕਰੇਜ ਨਹੀਂ ਕੀਤਾ ਕੋਈ ਬਾਹਰ ਦਾ ਸਿੱਖ ਕਿਸੇ ਪਾਸੇ ਉੱਠੇ। ਜੇ ਬਾਹਰਲੇ ਸਿੱਖਾਂ ਨੂੰ ਇਜਾਜ਼ਤ ਦਿੰਦੇ ਤਾਂ ਸਿੱਖ ਤੇ ਆਪਣੀ ਹਿੰਮਤ ਨਾਲ, ਜਿਵੇਂ ਪਹਿਲਾਂ ਸਿੱਖ ਆਏ, ਰੰਗੀਲ ਸਿੰਘ ਵਜ਼ੀਰ ਸੀ ਹੁਣ ਆਪਣੇ ਕਸ਼ਮੀਰ ਤਿੰਨ ਤਿੰਨ ਵਾਰੀ।
ਜੀ। ਜੀ।
ਸੋ ਅਸੀਂ ਇਨਕਰੇਜ ਨਹੀਂ ਕੀਤਾ, ਸਿੱਖ ਲੀਡਰਸ਼ਿਪ ਗਰੋ ਨਹੀਂ ਹੋਈ। ਤੋ ਅੱਜ ਇਹ ਹਾਲ ਹੋਇਆ ਕਿ ਜਦੋਂ ਸਿੱਖ ਅਸੀਂ ਪੋਲੀਟੀਕਲ ਪਾਰਟੀ 'ਚ ਹੈ ਹੀ ਨਹੀਂ, ਅਸੀਂ ਹੈ ਹੀ ਨਹੀਂ, ਤੇ ਸਾਨੂੰ ਟਿਕਟ ਕੌਣ ਦੇਵੇਗਾ?
ਹੂੰ ਜੀ।
ਇਸ ਕਰਕੇ ਜੋ ਅੱਜ ਸਾਡੀ ਹਾਲਤ ਹੈ, ਇਸ ਲਈ ਸਾਡੀ ਲੀਡਰਸ਼ਿਪ ਜ਼ਿੰਮੇਵਾਰ ਹੈ ਕਿ ਅਸੀਂ ਸਿੱਖ ਲੀਡਰਸ਼ਿਪ ਨੇ ਬਾਹਰਲੇ ਸਿੱਖਾਂ ਨੂੰ ਇਨਕਰੇਜ ਨਹੀਂ ਕੀਤਾ।
ਹੂੰ
ਮਾਸਟਰ ਤਾਰਾ ਸਿੰਘ ਹੁੰਦਾ ਸੀ, ਉਹ ਇੱਕੋ ਐਲਾਨ ਕਰਦਾ ਸੀ, ਖਾਲਸਾ ਜੀ ਜਿਹੜੀ ਪਾਰਟੀ 'ਚ ਵੜ ਜਾਓ, ਜਿੱਤ ਕੇ ਆਓ।
ਜੀ।
ਹੁਣ ਤੇ ਉਹ ਕੈਨੇਡਾ 'ਚ ਸਾਰੀਆਂ ਪਾਰਟੀ 'ਚ ਬੈਠੇ ਅਸੀਂ।
ਜੀ।
ਸੋ ਇੱਥੇ ਮੈਨੂੰ ਯਾਦ ਹੈ ਕਿ ਸਰਦਾਰ ਜੀ ਸੀਗੇ ਮੱਧਿਆ ਪ੍ਰਦੇਸ਼, ਜਿਹਨੇ ਚੋਂ ਅਰਜਨ ਸਿੰਘ ਮਿਨਿਸਟਰ ਨੂੰ ਹਰਾਇਆ ਬੀਜੇਪੀ ਟਿਕਟ ਤੇ।
ਜੀ।
ਬੀਜੇਪੀ ਦੀ ਟਿਕਟ ਤੇ ਦੋ ਵਾਰੀ ਯੂਪੀ ਚੋਂ ਐਮਐਲਏ ਬਣ ਕੇ ਆਏ। ਬਲਕਿ ਇਹ ਲੇਕਿਨ ਅੱਜ ਪਾਰਲੀਮੈਂਟ ਖਾਲੀ ਚਲੀ ਗਈ। ਹੁਣ ਇਸ ਲਈ ਸਿੱਖ ਸੋਚਣ ਨਾ ਬਈ ਸਾਡੀ ਆਪਣੀ ਗਲਤੀ ਹੈ, ਉਹ ਘਰ ਬੈਠੇ ਤੇ ਟਿਕਟ ਦੇਣ ਨਹੀਂ ਆਉਂਦਾ।
ਜੀ ਬਿਲਕੁਲ।
ਹਰ ਪਾਰਟੀ ਕਹਿੰਦੀ ਜੀ ਵਿਨਿੰਗ ਹੋਵੇ, ਕੀ ਕੀਤਾ ਹੋਵੇ, ਕੁਝ ਕੀਤਾ ਹੋਵੇ।
ਜੀ।
ਸੋ ਇਸ ਕਰਕੇ ਅੱਜ ਦੀ ਹਾਲਾਤ ਮੈਂ ਤੁਹਾਡੇ ਰਾਹੀਂ ਇਹ ਜੋ ਮੈਂ ਸੋਚਦਾ ਕਿ ਅਸੀਂ ਆਪਣੀ ਗਲਤੀ ਦੇ ਆਪ ਜ਼ਿੰਮੇਵਾਰ ਹਾਂ, ਕਿ ਅਸੀਂ ਹਮੇਸ਼ਾ ਇੱਕ ਐਸੀ ਲੜਾਈ ਲੜ ਰਹੇ ਹਾਂ ਜਿਹਦੇ 'ਚੋਂ ਰਿਜ਼ਲਟ ਕੋਈ ਨਹੀਂ, ਲੜੀ ਜਾਓ, ਲੜੀ ਜਾਓ, ਲੜੀ ਜਾਓ, ਕਨਫਰੰਟੇਸ਼ਨ, ਕਨਫਰੰਟੇਸ਼ਨ।
ਜੀ।
ਅਸੀਂ ਕਦੇ ਗੁੱਡਵਿਲ ਨਹੀਂ, ਕਦੇ ਕਿਸੇ ਨਾਲ ਜੁੜਨਾ ਨਹੀਂ ਚਾਹੁੰਦੇ, ਬਸ।
ਭਵਿੱਖ ਕੀ ਦੇਖਦੇ ਹੋ ਪੰਜਾਬ ਦਾ? ਤੁਸੀਂ ਤਾਂ ਪੰਜਾਬ ਦਾ ਕੋਨਾ ਕੋਨਾ ਦੇਖਿਆ।
ਪੰਜਾਬ ਦਾ ਨਾ ਮੈਂ ਗਿਆ, ਪੰਜਾਬ ਤੁਸੀਂ ਜਾਂਦੇ ਹੋ, ਤੁਹਾਡੀ ਚੈਨਲ ਰੋਜ਼ ਸੁਣਾਉਂਦੀ ਹੈ, ਲੇਕਿਨ ਮੈਂ ਅਭੀ ਗਿਆ ਨਹੀਂ, ਹਾਲੇ ਟਿਕਟਾਂ ਅਨਾਉਂਸ ਹੀ ਨਹੀਂ ਹੋਈਆਂ।
ਹੂੰ
ਕਿ ਟਿਕਟਾਂ ਅਨਾਉਂਸ ਹੋਣਗੀਆਂ ਚਾਰੋਂ ਦੀਆਂ, ਚੌਗਣੀ ਲੜਾਈ ਹੋ ਗਈ ਹੁਣ ਉੱਥੇ, ਜਿਹੜਾ ਬੰਦਾ ਤੀਹ ਬੱਤੀ ਪਰਸੈਂਟ ਵੋਟ ਲੈ ਗਿਆ ਉਹ ਐਮਪੀ ਬਣ ਜਾਏਗਾ।
ਜੀ। ਬਿਲਕੁਲ। Thank you, ਤੁਸੀਂ ਸਾਨੂੰ ਸਮਾਂ ਦਿੱਤਾ। ਮੈਂ ਅੱਜ ਦਫ਼ਤਰ ਆਇਆ ਸੀ ਸਰਦਾਰ ਸਾਹਿਬ ਦੇ ਔਰ ਸਿੱਖ ਪੰਥ ਦੀ ਸਤਿਕਾਰਤ ਹਸਤੀ ਹੈ ਸਰਦਾਰ ਤਰਲੋਚਨ ਸਿੰਘ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਰਹੇ ਨੇ ਔਰ ਭਾਰਤ ਦੇ ਮਾਨਯੋਗ ਰਾਸ਼ਟਰਪਤੀ ਸਾਹਿਬ ਵੱਲੋਂ ਪਦਮ ਭੂਸ਼ਣ ਅਵਾਰਡ ਨਾਲ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਚੁੱਕਾ ਹੈ ਔਰ ਇਸ ਤੋਂ ਇਲਾਵਾ ਹੋਰ ਬਹੁਤ ਵੱਡੇ ਵੱਡੇ ਸਨਮਾਨ ਇਹਨਾਂ ਨੂੰ ਦਿੱਤੇ ਜਾ ਚੁੱਕੇ ਹੈ। ਚੀਫ ਖਾਲਸਾ ਦੀਵਾਨ ਵੱਲੋਂ ਵੀ ਇਹਨਾਂ ਨੂੰ ਔਰ ਸ਼ਾਨੇ ਖਾਲਸਾ ਵੱਲੋਂ ਵੀ ਇਸ ਤਰ੍ਹਾਂ ਦੇ ਜਿਹੜੇ ਹੈ ਬਹੁਤ ਵੱਡੇ ਇਨਾਮ ਇਹਨਾਂ ਨੂੰ ਸਨਮਾਨੇ ਜਾ ਚੁੱਕੇ ਨੇ। ਔਰ ਇਹਨਾਂ ਦੇ ਆਪਣੇ ਵਿਚਾਰ ਹੈ, ਕਿਉਂਕਿ ਸਮੇਂ-ਸਮੇਂ ਸਿਰ ਇਹ ਅਖਬਾਰਾਂ ਦੇ ਵਿੱਚ ਬਹੁਤ ਸਿੱਖ ਪੰਥ ਦੀ ਜਿਹੜੀ ਹੈ ਚਿੰਤਾ ਉਹ ਕਰਦੇ ਰਹਿੰਦੇ ਨੇ।